ਦਾ ਕਿਤੇ ਮੈਚ ਨਾ ਰੱਖਿਓ। ਮਜਬੂਰੀ ਬਣ ਗਈ ਇਹਨਾਂ ਦੀ।
ਬੇਨਤੀ ਕਰਦੇ ਆ ਸੋਨੂੰ ਜੰਪ ਬਰਹੂਵਾਲੀਆ ਤੇ ਟੋਨਾ ਬਾਰੇਵਾਲ ਜੀ ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ ਸਾਂਝੇ ਕਰਨਗੇ। ਸੋ ਸੋਨੂੰ ਜੰਪ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਦਰਸ਼ਕ ਆਏ ਆ। ਆਜੋ ਬਾਈ। ਅਸੀਂ ਚੈਂਪੀਅਨਸ਼ਿਪ ਰੱਖੀ ਸੀਗੀ ਜੀ ਇੱਕ ਮਾਰਚ ਨੂੰ, ਛੇ ਮਹੀਨੇ ਪਹਿਲਾਂ। ਇੱਕ ਸਾਲ ਦੀ ਸਾਡੀ ਪਲੈਨਿੰਗ ਚੱਲ ਰਹੀ ਸੀ। ਅਸੀਂ ਸਾਰੇ ਪਲੇਅਰਾਂ ਨਾਲ ਪਹਿਲਾਂ ਗੱਲ ਕੀਤੀ, ਟੀਮਾਂ ਨਾਲ ਗੱਲ ਕੀਤੀ। ਸਭ ਤੋਂ ਪਹਿਲਾਂ ਟੋਨੇ ਭਾਜੀ ਨਾਲ ਗੱਲ ਕੀਤੀ ਵੀ ਭਾਜੀ ਇੱਕ ਮਾਰਚ ਵੀ ਪਤਾ ਨਹੀਂ ਹੁਣ ਮੀਂਹ ਕਰਕੇ ਮੈਚ ਕੈਂਸਲ ਹੋ ਗਿਆ ਤੇ ਇਹਨਾਂ ਨੂੰ ਮੈਚ ਰੱਖਣਾ ਪੈ ਗਿਆ, ਕਿਉਂਕਿ ਰੱਖੀ ਅਸੀਂ ਚੈਂਪੀਅਨਸ਼ਿਪ ਸੀ। ਸਾਡੀ ਜਿਹੜੀ ਕੱਲ ਦਾ ਪਰਸੋਂ ਦਾ ਸਾਡਾ ਜ਼ੋਰ ਲੱਗਾ, ਉਹ ਸਾਨੂੰ ਪਤਾ ਵੀ ਕਿੰਨਾ ਜ਼ੋਰ ਲੱਗਾ। ਇਦਾਂ ਸਾਡੇ ਨਾਲ ਨਹੀਂ ਹੀ ਹੋਣਾ ਚਾਹੀਦੀ, ਕਿਉਂਕਿ ਅਸੀਂ ਪੁਰਾਣੇ ਪਲੇਅਰ ਸੀਗੇ kabaddi ਦੇ, ਮੈਚ ਲੱਗੇ ਸੀ ਕਰਾਉਣ। ਅਸੀਂ ਕਿਸੇ ਨੂੰ ਇਹ ਬਲੇਮ ਨਹੀਂ ਕਰਦੇ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਨੈਕਸਟ ਟਾਈਮ ਤੁਸੀਂ ਕੋਈ ਵੀ ਪ੍ਰੋਗਰਾਮ ਰੱਖਣਾ ਆ, ਪਲੀਜ਼ ਸਾਡੀ ਰਿਕੁਐਸਟ ਆ ਹਰੇਕ ਜ਼ਿਲ੍ਹਿਆਂ ਨੂੰ ਕਿ ਉਹ ਜਿਹੜਾ ਕਿਸੇ ਦਾ ਕੰਮ ਉਲੀਕਿਆ ਹੁੰਦਾ, ਉਹਨੂੰ ਆਪਾਂ ਜੇ ਖਰਾਬ ਕਰਦੇ ਆ ਤੇ ਉਹ ਚੰਗੀ ਗੱਲ ਨਹੀਂ। ਦੋ ਟੋਨੇ ਭਾਜੀ ਨੂੰ ਬੇਨਤੀ ਕੀਤੀ ਵੀ ਭਾਜੀ ਤੁਸੀਂ ਇੱਥੇ ਆਓ ਜ਼ਰੂਰ, ਕਿਉਂਕਿ ਸਾਨੂੰ ਦਰਸ਼ਕਾਂ ਨੇ ਕਹਿਣਾ ਸੀਗਾ ਵੀ ਤੁਸੀਂ ਖਰੇ ਜਾਣ ਬੁੱਝ ਕੇ ਸਾਡੇ ਧੋਖਾ ਕੀਤਾ ਜਾਂ ਕੁਛ ਚੈਂਪੀਅਨਸ਼ਿਪ ਰੱਖ ਕੇ ਕੁਛ ਤੁਸੀਂ ਕੁਛ ਹੋਰ ਕੀਤਾ। ਅਸੀਂ ਟੋਨੇ ਭਾਜੀ ਨੂੰ ਕਹਿੰਦੇ ਆ ਵੀ ਦੋ ਸ਼ਬਦ ਤੁਸੀਂ ਬੋਲ ਦਿਓ ਕਿ ਜੋ ਵੀ ਸੀਗਾ, ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਕੋਈ ਇਦਾਂ ਨਹੀਂ ਤੁਹਾਨੂੰ ਬਲੇਮ ਕਰਦੇ, ਪਰ ਤੁਸੀਂ ਤਾਂ ਵਾਅਦਾ ਕੀਤਾ ਵੀ ਭਲਵਾਨ ਮੈਂ ਆਉਂਗਾ। ਇਹਨਾਂ ਦੀ ਵਾਈਫ ਠੀਕ ਨਹੀਂ ਗੇ, ਲੇਕਿਨ ਇਹ ਫਿਰ ਵੀ ਆਏ। ਇਹਨਾਂ ਦੇ ਨਾਂ ਦੇ ਇੱਕ ਵਾਰੀ ਪਲੀਜ਼ ਤਾੜੀਆਂ ਮਾਰ ਦਿਓ, ਕਿਉਂਕਿ ਭਰੇ ਮੇਲੇ 'ਚ ਪਹੁੰਚੇ ਆ। ਦੋ ਸ਼ਬਦ ਭਾਜੀ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਭਾਜੀ ਹੁਣਾਂ ਨੇ, ਪੰਮੇ ਧੰਜੂ ਭਾਜੀ ਹੁਣਾਂ ਨੇ, ਦੁੱਲੇ ਵੀਰ ਨੇ, ਸਾਰੇ ਸੀਨੀਅਰ ਪਲੇਅਰਾਂ ਨੇ ਸਾਡੇ ਨਾਲ ਤਕਰੀਬਨ ਪੰਜ ਛੇ ਮਹੀਨੇ ਪਹਿਲਾਂ ਇਹ ਸਲਾਹ ਮਸ਼ਵਰਾ ਕਰਕੇ ਚੈਂਪੀਅਨਸ਼ਿਪ ਰੱਖੀ ਸੀ ਕਿ ਆਪਾਂ ਇੱਦਾਂ ਇੱਦਾਂ ਕਰਾ ਰਹੇ ਹਾਂ। ਜਿਹੜੀ ਇੱਕ ਮਾਰਚ ਦੀ ਡੇਟ ਹੈ, ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਮਾਰਚ ਨੂੰ ਕਰਾਉਣੀ ਹੈ ਚੈਂਪੀਅਨਸ਼ਿਪ, ਵੀ ਤੁਸੀਂ ਮੇਜਰ ਲੀਗ ਵੱਲੋਂ ਇੱਕ ਮਾਰਚ ਤਰੀਕ ਜਿਹੜੀ ਉਹ ਫ੍ਰੀ ਰੱਖਿਓ। ਪਰਮਾਤਮਾ ਜਾਣਦਾ ਅਸੀਂ ਉਹ ਇੱਕ ਤਰੀਕ ਫ੍ਰੀ ਰੱਖੀ ਵੀ, ਅੱਜ ਤੱਕ ਵੀ ਸਾਡੀ ਇੱਕ ਮਾਰਚ ਫ੍ਰੀ ਸੀ। ਪਰ ਜਿਹੜਾ ਪਰਸੋਂ ਮੀਂਹ ਪਿਆ, ਸਾਡਾ ਜੜਾਉਂ ਦਾ ਉਸ ਦਿਨ kabaddi cup ਸੀ, ਉਸ ਮੀਂਹ ਦੇ ਕਾਰਨ ਜਿਹੜੇ ਆ ਹਾਲਾਤ ਬਣ ਗਏ, ਸਾਨੂੰ ਉੱਥੇ ਸਤਾਈ ਵਾਲਾ ਮੈਚ ਅੱਜ ਕਰਾਉਣਾ ਪੈ ਰਿਹਾ। ਸਾਡੀਆਂ ਵੀ ਮਜਬੂਰੀਆਂ, ਕਿਉਂਕਿ ਅਸੀਂ ਸੰਦੀਪ ਦੀ ਬਰਸ਼ੀ ਤੋਂ ਪਹਿਲਾਂ ਪਹਿਲਾਂ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ ਕਿ ਆਪਾਂ ਮੇਜਰ ਲੀਗ ਦੇ ਜਿਹੜੇ ਕੱਪ ਆ ਉਹ ਸਮਾਪਤ ਕਰਨੇ ਆ, ਤਾਂ ਕਰਕੇ ਸਾਡੀ ਇਹ ਮਜਬੂਰੀ ਬਣ ਗਈ। ਅਸੀਂ ਸੰਗਤ ਤੋਂ ਮਾਫੀ ਵੀ ਚਾਹੁੰਦੇ ਆ। ਬਾਕੀ ਦੂਸਰੀ ਗੱਲ, ਕੋਈ ਕਈ ਵਾਰ ਕਈ ਮੇਰੇ ਭਰਾ ਗਲਤ ਰੰਗ ਦੇ ਦਿੰਦੇ ਨੇ, ਪਰ ਉਦਾਂ ਦੀ ਕੋਈ ਗੱਲ ਨਹੀਂ। ਸੋਨੂ ਹੁਣੀ, ਪੰਮੇ ਵੀਰ ਹੁਣੀ, ਦੁੱਲਾ ਭਰਾ ਸਾਡਾ ਸਾਨੂੰ ਘੱਟੋ ਘੱਟ ਪੱਚੀ ਤੋਂ ਤੀਹ ਸਾਲ ਦੇ ਜਾਣਦੇ ਆ। ਅਸੀਂ ਇਕੱਠੇ ਇਹਨਾਂ ਗਰਾਊਂਡਾਂ 'ਚ ਵਿਚਰਦੇ ਰਹੇ ਆ। ਇਹਨਾਂ ਨਾਲ ਸਾਡਾ ਦਿਲੋਂ ਪਿਆਰ ਹੈ। ਕੋਈ ਜਾਣ ਬੁੱਝ ਕੇ ਇਦਾਂ ਦੀ ਕੋਈ ਗੱਲ ਨਹੀਂ ਕੀਤੀ, ਬਾਕੀ ਵਾਹਿਗੁਰੂ ਜਾਣਦਾ। ਅਸੀਂ ਭਰਾ ਹੁਣਾਂ ਦੇ ਨਾਲ ਦਿਨ ਰਾਤ ਹਰ ਵੇਲੇ ਖੜੇ ਆ। ਇਹ ਜਿਹੜਾ ਕੰਮ ਹੋ ਗਿਆ, ਮੌਸਮ ਦੀ ਖਰਾਬੀ ਕਰਕੇ ਹੋ ਗਿਆ। ਮੈਂ ਫੇਰ ਫੈਡਰੇਸ਼ਨ ਵੱਲੋਂ ਅਤੇ ਆਪਣੇ ਖੁਦ ਵੱਲੋਂ ਇਸ ਚੀਜ਼ ਦੀ ਸੰਗਤ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਟੋਨਾ।